ਸਤ ਸ੍ਰੀ ਅਕਾਲ ਜੀ ਸਾਰਿਆਂ ਨੂੰ ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ ਜੋ ਪਹਿਲੇ ਸਮਿਆਂ ਵਿੱਚ ਘਰਾਂ ਦੇ ਵਿੱਚ ਵਰਤੀ ਜਾਂਦੀ ਸੀ ਸੋ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਇਕ ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣਾ ਜੀ ਚਲੋ ਵੇ ਦਿਖਾਉਣਾ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ ਅੱਜ ਮੈਂ ਤੁਹਾਨੂੰ ਜਾਣਕਾਰੀ ਦੇਵਾਂਗਾ ਜੀ ਗੱਡੀ ਰੇ ਬਾਰੇ ਅੱਜ ਦਾ ਜ਼ਮਾਨਾ ਬਹੁਤ ਤੇਜ਼ੀ ਦਾ ਹੈ ਅੱਜ ਕੱਲ ਦੇ ਬੱਚੇ ਵੀ ਜਲਦੀ ਜਲਦੀ ਵੱਡੇ ਹੋ ਜਾਂਦੇ ਹਨ ਉਹਨਾਂ ਨੂੰ ਤਾਂ ਖਡਾਉਣੇ ਵੀ ਤੇਜ਼ ਚੱਲਣ ਵਾਲੇ ਮਿਲਦੇ ਹਨ ਜੋ ਕਿ ਬੈਟਰੀਆਂ ਨਾਲ ਚੱਲਦੇ ਹਨ ਪੈਸੇ ਨੇ ਹਰ ਚੀਜ਼ ਆਸਾਨ ਕਰ ਦਿੱਤੀ ਹੈ ਪਰ ਕਦੇ ਬਚਪਨ ਬਹੁਤ ਆਲਾ ਭੋਲਾ ਜਿਹਾ ਹੁੰਦਾ ਸੀ ਉਦੋਂ ਬੱਚਿਆਂ ਦੇ ਖਡਾਉਣੇ ਵੀ ਮਿੱਟੀ ਜਾਂ ਲੱਕੜੀ ਦੇ ਹੁੰਦੇ ਸਨ ਜ਼ਿੰਦਗੀ ਬਹੁਤ ਹੀ ਸਿੱਧ ਪੱਧਰੀ ਤੇ ਸਾਦਗੀ ਭਰਪੂਰ ਸੀ ਤੇ ਖਡਾਉਣੇ ਵੀ ਉਹੋ ਜਿਹੇ ਸਾਦੇ ਉਦੋਂ ਪਿੰਡਾਂ ਵਿੱਚ ਭਾਈਚਾਰਾ ਬਹੁਤ ਮਜ਼ਬੂਤ ਹੁੰਦਾ ਸੀ ਲੱਕੜੀ ਦਾ ਘਟੀਰਾ ਵੀ ਪਿੰਡ ਵਿੱਚ ਰਹਿਣ ਵਾਲੇ ਲੱਕੜੀ ਦਾ ਕੰਮ ਕਰਨ ਵਾਲੇ ਤਰਖਾਨ ਤਰਖਾਨਾਂ ਵੱਲੋਂ ਬਣਾਇਆ ਤੇ ਭੇਟ ਕੀਤਾ ਜਾਂਦਾ ਸੀ ਬਹੁਤ ਹੀ ਮਿਹਨਤ ਨਾਲ ਤਰਖਾਨ ਇਹ ਕਿਢੀ ਜਾ ਤਿਆਰ ਕਰਦੇ ਤੇ ਇਹਨਾਂ ਉੱਪਰ ਬੰਨ ਸਵੰਨੇ ਡਿਜ਼ਾਈਨ ਵੀ ਪਾਉਂਦੇ ਤਰਖਾਨਾ ਨੂੰ ਕਹਿਣ ਦੀ ਵੀ ਲੋੜ ਨਹੀਂ ਸੀ ਹੁੰਦੀ ਸੋਗੋ ਜਿਸ ਪਰਿਵਾਰ ਵਿੱਚ ਛੋਟਾ ਬੱਚਾ ਹੁੰਦਾ ਤਰਖਾਨ ਖੁਦ ਹੀ ਖੁਸ਼ੀ-ਖੁਸ਼ੀ ਅਜਿਹੇ ਘੜਾਉਣੇ ਬਣਾ ਕੇ ਬੜੀ ਖੁਸ਼ੀ ਨਾਲ ਦੇ ਗਏ ਹੁੰਦੇ ਉਸ ਦੇ ਬਦਲੇ ਉਹਨਾਂ ਨੂੰ ਆਮ ਤੌਰ ਤੇ ਕਣਕ ਗੁੜ ਜਾਂ ਘਰ ਦਾ ਬਣਿਆ ਖੇਸ ਦਿੱਤਾ ਜਾਂਦਾ ਸੀ ਉਸ ਸਮੇਂ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਘਰ ਵਿੱਚ ਹੁੰਦੀਆਂ ਉਹੀ ਉਹਨਾਂ ਨੂੰ ਦੇ ਦਿੱਤੀਆਂ ਜਾਂਦੀਆਂ ਸੀ ਤੇ ਉਹ ਚੀਜ਼ਾਂ ਖੁਸ਼ੀ-ਖੁਸ਼ੀ ਲੈ ਵੀ ਲੈਂਦੇ ਸਨ ਸਾਰੇ ਜਿਹਨੇ ਬੜੇ ਖੁਸ਼ ਹੋ ਜਾਂਦੇ ਤੋਹਫਾ ਦੇਣ ਵਾਲੇ ਵੀ ਤੇ ਤੋਹਫਾ ਲੈਣ ਵਾਲੇ ਵੀ ਲੱਕੜੀ ਦੇ ਘਿੜੇ ਦੀ ਬਣਤਰ ਬੜੀ ਸਰਲ ਜਹੀ ਹੁੰਦੀ ਜਿਤਨਾ ਤੁਸੀਂ ਸਾਹਮਣੇ ਵੀਡੀਓ ਵਿੱਚ ਦੇਖ ਰਹੇ ਹੋ ਇਸ ਤਰ੍ਹਾਂ ਦੇ ਇੱਕ ਡੀਰੇ ਹੁੰਦੇ ਸੀ ਤਿੰਨ ਡੰਡੇ ਤੇ ਦੋ ਨਿੱਕੇ ਨਿੱਕੇ ਪਈਏ ਜਦੋਂ ਇਸ ਨੂੰ ਮਗਰੋਂ ਬਲ ਦੁੱਤਾ ਜਦੋਂ ਇਸ ਨੂੰ ਪਿੱਛੋਂ ਬਲ ਦੁੱਤਾ ਜਾਂਦਾ ਤਾਂ ਇੱਕ ਇਹ ਨਿੱਕ ਨਿੱਕੇ ਪਈਏ ਲੜਨ ਲੱਗਦੇ ਬਸ ਇਹਨੇ ਵਿੱਚ ਇੱਕ ਬੱਚਾ ਤੁਰਨਾ ਫਿਰਨਾ ਸਕੇ ਲੈਂਦਾ ਇਸ ਤਰ੍ਹਾਂ ਨਾ ਤਾਂ ਬੱਚੇ ਨੂੰ ਕਿਸੇ ਸੱਟ ਪੇੜ ਦਾ ਡਰ ਹੁੰਦਾ ਹੁਣ ਬਾਰੇ ਬੱਕਰਾਂ ਬਹੁਤ ਸਾਰੇ ਹਾਸੇ ਤੇ ਸੱਟਾਂ ਦਾ ਕਾਰਨ ਬਣਦੇ ਹਨ ਕਈ ਵਾਰ ਸਾਰੇ ਭੈਣ ਭਰਾ ਇੱਕੋ ਹੀ ਘੜੀਰੇ ਨਾਲ ਹੀ ਤਰਨਾ ਸਿੱਖ ਲੈਂਦੇ ਕਿਉਂਕਿ ਉਦੋਂ ਜਿਹੜੀਆਂ ਚੀਜ਼ਾਂ ਹੁੰਦੀਆਂ ਸੀ ਉਹ ਹੰਢਣਸਾਰ ਬਣਾਉਣ ਵਿੱਚ ਬਹੁਤ ਵੜਿਆਈ ਵਾਲੀ ਗੱਲ ਮੰਨੀ ਜਾਂਦੀ ਸੀ ਬਹੁਤ ਮਜ਼ਬੂਤ ਉਦੋਂ ਚੀਜ਼ਾਂ ਬਣਾਈ ਜਾਂਦੇ ਆਂਦੀ ਜੋ ਕਿ ਲੰਬਾ ਸਮਾਂ ਚੱਲਦੀਆਂ ਸੀ ਤੇ ਸ਼ੇਤੀ ਖਰਾਬ ਨਹੀਂ ਸੀ ਹੁੰਦੀਆਂ ਹੁਣ ਦੇ ਮਨਾਫੇ ਖੋਰ ਜਵਾਨੇ ਵਿੱਚ ਅਨੁਸਾਰ ਤਾਂ ਲੱਭੇ ਨਹੀਂ ਲੱਭਦੀ ਹੁਣ ਦੇ ਮਸ਼ੀਨੀ ਯੁੱਗ ਨੇ ਇਹ ਸਭ ਖੁਸ਼ੀਆਂ ਖੋ ਲਈਆਂ ਹਨ ਤੇ ਸਾਜ ਦੀ ਤੰਤਾ ਵੀ ਤੋੜ ਦਿੱਤੀਆਂ ਹਨ ਸੋ ਲੱਕੜੀ ਦੇ ਘਰੀਆਂ ਵਾਲਾ ਬਚਪਨ ਵੀ ਕਿਧਰੇ ਗਵਾਚ ਗਿਆ ਹੈ ਸੋ ਇਹਦੀ ਜੀ ਗੜੀਰੇ ਬਾਰੇ ਜਾਣਕਾਰੀ ਤੇ ਹੁਣ ਦੇ ਬੱਚਿਆਂ ਨੂੰ ਇਹ ਗਏ ਇਹੋ ਜਿਹੇ ਘਟਾਉਣੇ ਇਹੋ ਜਿਹੇ ਗੜੀਰੇ ਨਹੀਂ ਮਿਲਦੇ ਸੋ ਜਿਹੜਾ ਸਾਹਮਣੇ ਤੁਸੀਂ ਪਿਆ ਦੇਖ ਰਹੇ ਹੋ ਗੜੀਰਾ ਹੈ ਇਹ ਗੜੀਰਾ ਮਾਇ ਆਪਣੇ ਭਾਈ ਆਨੰਦ ਸਿੰਘ ਬੜੈਚ ਬਰਾਸਤੀ ਮਿਊਜ਼ੀਅਮ ਵਿੱਚ ਸਾਂਭ ਕੇ ਰੱਖਿਆ ਹੋਇਆ ਹੈ ਤਾ ਕੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਦਿਖਾਇਆ ਜਾ ਸਕੇ ਤੇ ਇਹਦੇ ਬਾਰੇ ਜਾਣਕਾਰੀ ਦਿੱਤੀ ਜਾ ਸਕੇ ਸੋ ਹੋਰ ਵੀ ਬਹੁਤ ਸਾਰੀਆਂ ਪੁਰਾਣੀਆਂ ਚੀਜ਼ਾਂ ਮੈਂ ਆਪਣੇ ਬਾਈ ਨੰਦ ਸਿੰਘ ਬੜੈਜ ਪ੍ਰਾਸਤੀ ਮੇਰੇ ਵਿੱਚ ਸਾਂਭ ਕੇ ਰੱਖੀਆਂ ਹੋਈਆਂ ਨੇ ਤੁਸੀਂ ਆ ਕੇ ਦੇਖ ਸਕਦੇ ਹੋ ਸੋ ਇਹ ਜਿਹੜੇ ਗੜੀਰੇ ਹੁੰਦੇ ਦੀ ਲੱਕੜੀ ਦੇ ਬਣੇ ਹੁੰਦੇ ਦੀ ਤੇ ਇਹ ਮੇਲਿਆਂ ਤੋਂ ਵੀ ਮਿਲ ਜਾਂਦੇ ਸੀ ਸਵਾਮ ਇਹ ਮੇਲਿਆਂ ਤੋਂ ਇਹੋ ਜਿਹੀਆਂ ਚੀਜ਼ਾਂ ਮਿਲ ਜਾਂਦੀਆਂ ਸੀ ਲੋਕੀ ਮੇਲਿਆਂ ਤੇ ਬਹੁਤ ਜਾਂਦੇ ਸਨ ਤੇ ਉਥੋਂ ਆਪਣੇ ਬੱਚਿਆਂ ਨੂੰ ਇਹੋ ਜਿਹਾ ਖਰਾਉਣੇ ਖਰੀਦ ਕੇ ਦਿੰਦੇ ਤੇ ਬੱਚੇ ਇਹਨਾਂ ਨਾਲ ਖੇਡਦੇ ਤੇ ਤਰਨਾ ਸਿੱਖਦੇ ਸੋ ਇਹੋ ਜੀਆਂ ਚੀਜ਼ਾਂ ਇੱਕ ਇੱਕ ਕਰਕੇ ਘਰਾਂ ਵਿੱਚੋਂ ਲੋਕੰਦੀਆਂ ਜਾ ਰਹੀਆਂ ਨੇ ਜਿਨ੍ਹਾਂ ਨੂੰ ਕਸਾਂਬੜ ਦੀ ਲੋੜ ਹੈ ਤੇ ਬੱਚਿਆਂ ਨੂੰ ਵੀ ਇਹੋ ਜਿਹਾ ਘਟਾਉਣੇ ਦੇਣ ਦੀ ਲੋੜ ਆ ਤਾਂ ਇਸ ਤਰ੍ਹਾਂ ਇਹ ਚੱਲਦਾ ਹੁੰਦਾ ਸੀ ਇਧਰੋਂ ਫੜਿਆ ਜਾਂਦਾ ਸੀ ਇਸ ਤਰ੍ਹਾਂ ਬੱਚੇ ਇਹ ਚਲਾਉਂਦੇ ਹੁੰਦੇ ਸੀ ਇਹ ਜਿਹੜੇ ਘੜੀਰੇ ਹੁੰਦੇ ਦੀ ਇਹ ਜ਼ਿਆਦਾਤਰ ਟਾਲੇ ਦੀ ਲੱਕੜ ਦੇ ਤਿਆਰ ਕੀਤੇ ਜਾਂਦੇ ਦੀ। ਸੋ ਇਹ ਜਿਹੜੇ ਪਿੰਡ ਦੇ ਤਰਖਾਨ ਹੁੰਦੇ ਦੀ ਉਹੀ ਇਹਨਾਂ ਨੂੰ ਤਿਆਰ ਕਰਦੇ ਹੁੰਦੇ ਸੀ ਤੇ ਮੇਲਿਆਂ 'ਤੇ ਜਾ ਕੇ ਵੇਚਦੇ ਵੀ ਹੁੰਦੇ ਸੀ ਸੋ ਅੱਜ ਦੇ ਬਲੌਗ ਵਿੱਚ ਮੈਂ ਤੁਹਾਨੂੰ ਇਸ ਘੜੀਰੇ ਬਾਰੇ ਜਾਣਕਾਰੀ ਦੇਣੀ ਤੀ ਆਉਣ ਵਾਲੇ ਬਲੌਗ ਵਿੱਚ ਮੈਂ ਤੁਹਾਨੂੰ ਹੋਰ ਕੋਈ ਬਰਾਂਜੀ ਚੀਜ਼ ਦਿਖਾਵਾਂਗਾ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ ਸੋ ਮੈਨੂੰ ਪੂਰੀ ਉਮੀਦ ਆ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਹੋਵੇਗਾ ਸੋ ਕਿਰਪਾ ਕਰਕੇ ਜਾਂਦੇ ਜਾਂਦੇ ਲਾਇਕ ਸ਼ੇਅਰ ਤੇ ਕਮੈਂਟ ਜਰੂਰ ਕਰਕੇ ਜਾਣੇ ਜੀ ਸੋ ਮਿਲਾਂਗੇ ਕਿਸੇ ਦਿਨ ਫੇਰ ਉਦੋਂ ਤੱਕ ਲਈ ਰੱਬ ਰੱਖਾ